ਬੈਂਕ ਬਾਜ਼ਾਰ ਰਾਮਪੁਰਾ ਫੂਲ ਵਿੱਚ ਸਥਿਤ ਗੁਰੂ ਨਾਨਕ ਇਲੈਕਟ੍ਰਾਨਿਕਸ ਦੀ ਦੁਕਾਨ ਵਿੱਚ ਅਣਪਛਾਤੇ ਚੋਰਾਂ ਵੱਲੋਂ ਛੱਤ ਰਾਹੀਂ ਪਾੜ ਪਾ ਕੇ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਚੋਰਾਂ ਵੱਲੋਂ ਇਹ ਤੀਸਰੀ ਵਾਰ ਚੋਰੀ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਭਾਵੇਂ ਚੋਰੀ ਦੀ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਸਾਫ਼ ਤੌਰ ਤੇ ਕੈਦ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਚੋਰ ਅਜੇ ਤੱਕ ਪੁਲਿਸ ਦੀ ਪਕੜ ਤੋਂ ਬਾਹਰ ਹਨ, ਜਿਸ ਕਾਰਨ ਵਪਾਰੀਆਂ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ।
ਮੈਂ Pawan Kumar, Guru Nanak electric company, bank ਬਾਜ਼ਾਰ ਰਾਮਪੁਰਾ ਫੂਲ ਤੋਂ ਜੀ। ਰਾਤ ਮੈਂ ਦੁਕਾਨ ਵਧਾ ਕੇ ਗਿਆ ਸੀ ਅੱਠ ਵਜੇ ਜੀ। ਸਵੇਰੇ ਜਦੋਂ ਆ ਕੇ ਸ਼ਟਰ ਚੱਕਿਆ ਨੌ ਵਜੇ ਤਾਂ ਦੇਖਿਆ ਸਮਾਨ ਸਾਰਾ ਖਿੰਡਿਆ ਪਿਆ ਸੀ, ਲਾਈਟਾਂ ਚੱਲ ਰਹੀਆਂ ਸੀ, ਦਰਵਾਜ਼ੇ ਅੰਦਰਲੇ ਟੁੱਟੇ ਹੋਏ ਸੀਗੇ ਜੀ। ਉੱਪਰ ਆ ਕੇ ਦੇਖਿਆ ਚਾਦਰ ਦੀ ਕਟਿੰਗ ਕਰਕੇ। ਉਸ ਤੋਂ ਬਾਅਦ ਕੈਮਰੇ ਰਾਹੀਂ ਦੇਖਿਆ ਸਿਲੰਡਰ ਮਿਸਿੰਗ ਸੀ, ਦੋ ਸੈਂਡਵਿਚ ਸੀਗੇ ਜੀ, ਰੋਟੀ ਮੇਕਰ, ਕਾਫੀ ਮੇਕਰ, ਹੈਂਡੀਆਂ, ਪਾਣੀ ਵਾਲੀਆਂ ਬੋਤਲਾਂ, ਕਾਫੀ ਸਮਾਨ ਦੁਕਾਨ ਚੋਂ ਮਿਸਿੰਗ ਪਾਇਆ ਗਿਆ ਜੀ।
ਪੰਜਾਹ ਪਲੱਸ ਹੈ ਜੀ, ਲੱਖ ਤੋਂ ਥੱਲੇ ਜਾਊ।
ਗੱਲੀ ਗੱਲੇ ਦੇ ਵਿੱਚ ਅਨਕਾਊਂਟਡ ਕੈਸ਼ ਸੀ, ਲਗਭਗ ਪੰਦਰਾਂ ਵੀਹ ਹਜ਼ਾਰ ਰੁਪਇਆ ਹੋਊਗਾ ਜੀ, ਕੋਈ ਗਿਣਤੀ ਨਹੀਂ ਸੀ ਉਹਦੀ, ਉਹ ਵੀ ਗਾਇਬ ਹੈ ਜੀ ਸਾਰਾ। ਅਤੇ ਕੈਮਰਿਆਂ ਵਿੱਚੋਂ ਦੇਖਿਆ ਬੰਦਾ ਇੱਕ ਦੁਕਾਨ ਦੇ ਵਿੱਚ ਆਇਆ, ਮੂੰਹ ਉਹਦਾ ਲਪੇਟਿਆ ਵਾ ਅਤੇ ਲਗਭਗ ਪੱਚੀ ਕੁ ਮਿੰਟ ਉਹਨੇ ਦੁਕਾਨ ਦੇ ਵਿੱਚ ਟਾਈਮ ਲਾਇਆ ਜੀ। ਉਹਦੇ ਦਿਖਾਈ ਦਿੱਤਾ ਵੀ ਤਿੰਨ ਚਾਰ ਗੱਟੇ ਸਮਾਨ ਦੇ ਅਤੇ ਦੋ ਲਿਫਾਫੇ ਭਰ ਕੇ ਉਹ ਲੈ ਕੇ ਗਿਆ। ਉੱਪਰੋਂ ਜਿੱਥੋਂ ਚਾਦਰ ਕੱਟੀ ਆ ਉੱਥੇ ਉਹਨਾਂ ਦੇ ਬਲੱਡ ਦੇ ਨਿਸ਼ਾਨ ਵੀ ਹੈਗੇ ਆ। ਅਸੀਂ ਥਾਣੇ 'ਚ ਵੀ ਇਨਫੋਰਮ ਕੀਤਾ ਸੀਗਾ ਜੀ, ਪਰ ਹਜੇ ਤੱਕ ਤਾਂ ਕੋਈ ਸਾਡੇ ਕੋਲ ਪਹੁੰਚਿਆ ਨਹੀਂ। ਅਤੇ ਪ੍ਰੈਸ ਵੀਰ ਵਾਲ ਆਏ ਆ ਹੁਣ ਸਾਡੇ ਕੋਲੇ ਸਾਰੇ ਮਿੱਤਰ ਪਿਆਰੇ। ਮੇਰੀ ਬੇਨਤੀ ਹੈ ਇਹੀ ਸਾਰੇ ਜਿੰਨੇ ਵੀ ਦੁਕਾਨਦਾਰ ਹੈਗੇ ਆ ਵੀ ਜੇ ਕਿਸੇ ਕੋਲ ਕੋਈ ਇਸ ਤਰ੍ਹਾਂ ਸਮਾਨ ਵੇਚਣ ਆਉਂਦਾ, ਸੈਂਡਵਿਚ ਮੇਕਰ, ਕੌਫੀ ਮੇਕਰ, ਰੋਟੀ ਮੇਕਰ, ਹੈਂਡੀਆਂ, ਪਾਣੀ ਵਾਲੀਆਂ ਬੋਤਲਾਂ, ਤਾਂ ਸਾਨੂੰ ਜ਼ਰੂਰ ਸੰਪਰਕ ਕਰੇ।
ਤੁਹਾਡੇ ਪਹਿਲਾਂ ਵੀ ਚੋਰੀ ਹੋਈ ਇੱਕ ਦੋ ਵਾਰੀ?
ਇਹ ਚੌਥਾ ਚਾਂਸ ਹੈ ਜੀ। ਦੋ ਵਾਰੀ ਤਾਂ ਪਹਿਲਾਂ ਲੈ ਹੀ ਗਏ ਸੀਗੇ ਜੀ, ਤੀਸਰੀ ਵਾਰ ਅਸਫਲ ਰਹੇ। ਗੇਟ ਉਹਨਾਂ ਤੋਂ ਟੁੱਟਿਆ ਨਹੀਂ, ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਦੀਵਾਲੀ ਤੋਂ ਅੱਠ ਕੁ ਦਿਨ ਪਹਿਲਾਂ, ਉਦੋਂ ਅਸਫਲ ਰਹੇ ਉਹ, ਅਤੇ ਹੁਣ ਦੁਬਾਰਾ ਫੇਰ ਜੀ। ਉਹ ਪਹਿਲਾਂ ਜਦੋਂ ਆਏ ਆ ਉਦੋਂ ਇਹ ਚਾਦਰਾਂ ਵਗੈਰਾ ਨਹੀਂ ਲੱਗਿਆ ਸੀ, ਓਪਨ ਸੀਗਾ ਜੀ। ਫਿਰ ਉਸ ਤੋਂ ਬਾਅਦ ਅਸੀਂ ਚਾਦਰਾਂ ਵਗੈਰਾ ਲਵਾਤੀਆਂ ਸੀ, ਕੈਮਰੇ ਵਗੈਰਾ ਲਗਾਤੇ ਸੀਗੇ। ਉਸ ਤੋਂ ਬਾਅਦ ਕੈਮਰੇ ਲਗਾਉਣ ਤੋਂ ਬਾਅਦ ਇਹ ਫਸਟ ਚਾਂਸ ਹੈ ਜੀ।
ਪਹਿਲਾਂ ਵੀ ਚੋਰੀਆਂ ਦਾ ਪਤਾ ਲੱਗਿਆ ਸੀ ਕਿ ਨਹੀਂ ਲੱਗਿਆ?
ਨਹੀਂ ਲੱਗਿਆ ਜੀ, ਪਹਿਲਾਂ ਵੀ ਪੁਲਿਸ ਨੂੰ ਇਨਫੋਰਮ ਕੀਤਾ ਸੀ ਪਰ ਕੋਈ ਕਾਰਵਾਈ ਨਹੀਂ ਹੋਈ ਜੀ।